ਮਿੱਤਰ ਪ੍ਰਤਪਾਰਕ ਇਹ ਜਗ ਕੇ ਉਧਾਰਕ ਹੈ। ਦੇਖ ਕੈ ਦੁਸ਼ਟ ਜਿਹ ਜੀਤ ਜਰਤ ਹੈ। ਸਵਈਆ। ਕਾਨ ਕੋ ਸੀਸ ਨਿਵਾਏ ਸਭੈ ਸੁਰ, ਆਇਸ ਲੈ ਚਲ ਧਾਮ ਗਏ ਹੈ। ਗੋਬਿੰਦ ਨਾਮ ਧਰਿਓ ਹਰ ਕੋ, ਇਹ ਤੈ ਮਨ ਆਨੰਦ ਯਾਦ ਭਏ ਹੈ। ਰਾਤ ਪਰੇ ਚੱਲ ਕੈ ਭਗਵਾਨ, ਸੋ ਡੇਰਨ ਆਪਨ ਬੀਚ ਆਏ ਹੈ। ਪ੍ਰਾਤ ਭਏ ਜਗ ਕੇ ਦਿਖਬੇ ਕਹੋ, ਕੀਨ ਸੋ ਸੁੰਦਰ ਖੇਲ ਨਏ ਹੈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨ ਅਵਤਾਰੇ ਇੰਦਰ ਭੂਲ ਬਖਸ਼ਾਵਨ ਨਾਮ ਵਰਣਨੰ ਆਥ ਨੰਦ ਕੋ ਵਰਨ ਬਾਂਧ ਕਰ ਲੈ ਗਏ। ਸਵਈਆ। ਨਿਸ ਏਕ ਦਵਾਦਸ ਕੇ ਹਰ ਤਾਤ, ਚੱਲਿਓ ਜਮਨਾ ਮੈਂ ਨਾਵਨ ਕਾਜੈ। ਆਏ ਪਰਿਓ ਜਲ ਮੈਂ ਵਰਨ ਨੰਗਜ ਵਰਨੰ ਗਜ।
ਆਏ ਪਰਿਓ ਜਗ ਮੈਂ ਵਰਨੰ ਗਜ।
ਜਲ ਮੈਂ
ਹਾਂ।
ਆਏ ਪਰਿਓ ਜਲ ਮੈਂ ਵਰਨੰ ਗਜ।
ਕੋਪ ਗਹਿਓ ਸਭ ਜੋਰ ਸਮਾਜੈ।
ਕੋਪ ਗਹਿਓ ਸਭ ਜੋਰ ਸਮਾਜੈ। ਬਾਂਧ ਚਲੈ ਸੰਗ ਲੈ ਵਰਨੰ ਪਹਿ, ਕੰਨ ਰਕੇ ਬਿਨ ਹੀ ਕੁਪ ਗਾਜੈ।
ਬਿਨ ਹੀ ਕੁਪ ਗਾਜੈ।
ਕੁਪ ਜਾਏ ਕਾ ਠਾਂਡ ਕਰਿਓ ਜਬ ਹੀ, ਪਹਿਚਾਨ ਲਿਓ ਦਰਿਆਵਨ ਰਾਜੈ। ਸਵਈਆ। ਨੰਦ ਬਿਨਾ ਪੁਰ ਸੁਨ ਭਇਓ, ਸਭ ਹੀ ਮਿਲ ਕੇ ਹਰ ਜੀ ਪਹਿ ਆਏ। ਆਏ ਪ੍ਰਣਾਮ ਕਰੇ ਪਰ ਪਾਇਨ, ਨੰਦ ਤ੍ਰਿਆਦਕ ਕੇ ਕਗਿਆਏ।
ਨੰਦ ਤ੍ਰਿਆਦਕ ਤੇ ਕਗਿਆਏ।
ਨੰਦ ਤ੍ਰਿਆਦਕ ਤੇ ਕਗਿਆਏ। ਕਹਿ ਬਹੁ ਭੰਤਨ ਸੋ ਬਿਨਤੀ ਕਰ ਕੈ, ਕ੍ਰਿਸ਼ਨਾ ਭਗਵਾਨ ਰਜਾਏ। ਸੋ ਪਤ ਮੋਹ ਪਤ ਆਜ ਗਏ ਉੱਠ ਕੈ, ਹਮ ਢੂੰਡ ਰਹੇ ਕਹੂੰ ਐ ਨਹੀਂ ਪਾਏ।
ਕਹੂੰ ਨਹੀਂ ਪਾਏ।
ਕਹੂੰ ਨਹੀਂ ਪਾਏ। ਕਾਨ ਬਾਚ ਸਵਈਆ। ਤਾਤ ਕਹਿਓ ਹਸ ਕੈ ਜਸਦਾ ਪਹਿ, ਤਾਤ ਲਿਆਵਨ ਕੋ ਹਮ ਜੈ ਹਉ। ਸਤ ਆਕਾਸ਼ ਪਤਾਲ ਸੋ ਸਤ ਹੈ, ਜਾਏ ਤਹੀ ਤਹ ਜਾਹੀ ਤੇ ਲਿਆ ਹਉ। ਜੋ ਮਰ ਗਇਓ ਤਉ ਜਾ ਜਮ ਕੇ ਪੁਰ, ਆਯੁਧ ਲੈ ਕੁਪ ਭਾਰਤ ਕਹਿ ਹਉ। ਨੰਦ ਕੋ ਆਨ ਮਿਲਾਏ ਹਉ ਹਉ, ਕੇ ਜਾਇ ਰਮੈ ਤਉ ਜਾਨ ਨ ਦੈ ਹਉ। ਸਵਈਆ। ਗੋਪ ਪ੍ਰਣਾਮ ਗਏ ਕਰ ਕੈ ਗ੍ਰਹਿ, ਸੋ ਹਸ ਕੈ ਇਮ ਕਾਨ ਕਹਿਓ ਹੈ।
ਤੋ ਹਸ ਕੈ।
ਤੋ ਹਸ ਕੈ ਇਮ ਕਾਨ ਕਹਿਓ ਹੈ। ਗੋਪਨ ਕੇ ਪਤ ਕੋ ਮਿਲ ਹਉ, ਇਹ ਝੂਠ ਨਹੀਂ ਫੁਨ ਸਤ ਲਹਿਓ ਹੈ। ਗੋਪਨ ਕੇ ਮਨ ਕੋ ਅਤ ਹੀ ਦੁਖ, ਬਾਤ ਸੁਨੇ ਹਰ ਦੂਰ ਬਹਿਓ ਹੈ। ਛਾੜ ਅਧੀਰਜ ਦੀਨ ਸਭੋ, ਫੁਨ ਧੀਰਜ ਕੋ ਮਨ ਗਾੜ ਗਹਿਓ ਹੈ। ਸਵਈਆ।
ਹਾਂਜੀ, ਨਾ ਜੀ, ਸਭੋ ਤੇ ਲਾਇਆ। ਛਾੜ ਅਧੀਰ ਛਾੜ ਅਧੀਰਜ ਦੀਨ, ਹਾਂਜੀ, ਦੀਨ ਸਭੋ ਫੁਨ ਧੀਰਜ ਕੋ ਮਨ ਗਾਢ ਗਹਿਓ ਹੈ।
ਫੁਨ ਸਵਈਆ ਪ੍ਰਾਤ ਭਏ ਹਰ ਜੀ ਉਠ ਕੈ, ਜਲ ਬੀਚ ਧਸਿਓ ਬਰਨੰ ਪਹਿ ਆਇਓ। ਆਏ ਕੈ ਠੰਡ ਭਇਓ ਜਬ ਹੀ, ਨਦੀਆ ਪਤ ਪਾਇਨ ਸੋ ਲਪਟਾਇਓ। ਪ੍ਰਿਤਨ ਮੋ ਅਜਨੇ ਤੁਮ ਤਾਤ।
ਅਜਨੇ, ਅਜਨੇ ਬਿਨਾ ਜਾਣੇ ਤੋਂ, ਅਜਨੇ ਨਹੀਂ ਕਹਿਣਾ, ਅਜਨੇ ਬਿਨਾ ਜਾਣੇ ਤੋਂ।
ਪ੍ਰਿਤਨ ਮੋ ਅਜਨੇ ਤੁਮ ਤਾਤ, ਅਨਿਓ ਬੰਦ ਕੈ ਕਹਿ ਕਹਿ ਕਗਿਆਇਓ। ਕਾਨ ਛੇਮਾਪਨ ਦੋਖ ਕਰੋ, ਇਹ ਭੇਦ ਹਮੈ ਲਖ ਕੈ ਨਹੀਂ ਪਾਇਓ।